ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਗਗਨਦੀਪ ਸਿੰਘ ਗਿੱਲ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਇੱਕ ਆਪਾਂ ਬਹੁਤ ਜ਼ਰੂਰੀ ਗੱਲਬਾਤ ਕਰਨੀ ਆ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ। ਤੁਸੀਂ ਅਕਸਰ ਉਸ ਦੀਆਂ ਵੀਡੀਓ ਦੇਖਦੇ ਹੋ ਤੇ ਸਾਰੇ ਉਹਨੂੰ ਜਾਣਦੇ ਵੀ ਹੋਵੋਗੇ। ਤੇ ਉਹ ਬੰਦਾ ਪਿਛਲੇ ਦਿਨੀ ਉਸ ਦੀ ਇੱਕ ਇੰਟਰਵਿਊ ਆਈ, ਜਿਸ ਵਿੱਚ ਉਹ ਬਹੁਤ ਜ਼ਿਆਦਾ ਜੱਟਾਂ ਬਾਰੇ ਬਕਵਾਸ ਕਰ ਰਿਹਾ। ਤੇ ਉਹ ਕਹਿੰਦਾ ਵੀ ਆਪਣੇ ਆਪ ਨੂੰ ਵੀ ਮੈਂ ਆਪਣੀ ਕਮਿਊਨਿਟੀ ਨੂੰ, ਆਪਣੀ ਐਸਸੀ ਭਾਈਚਾਰੇ ਨੂੰ ਵੀ ਮੈਂ ਅੱਗੇ ਲੈ ਕੇ ਆ ਰਿਹਾ, ਤੇ ਜੱਟ ਭਾਈਚਾਰੇ ਨੂੰ ਬਹੁਤ ਮਾੜਾ ਚੰਗਾ ਬੋਲ ਰਿਹਾ, ਜੱਟਾਂ ਦੀਆਂ ਕੁੜੀਆਂ ਨੂੰ ਮਾੜਾ ਚੰਗਾ ਬੋਲ ਰਿਹਾ। ਜਿਵੇਂ ਕਿ ਉਹ ਗਾਣਾ ਗਾ ਰਿਹਾ, ਜੱਟਾਂ ਦੀ ਕੁੜੀ ਦੇ ਭਈਏ ਦਾ ਦਿਲ ਆ ਗਿਆ, ਜੇ ਉਹ ਬਹੁਤ ਬਕਵਾਸ ਕਰ ਰਿਹਾ। ਤੇ ਇਹ ਸਮਾਜ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਆ। ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੱਟ ਸਿੱਖ ਦਾ ਤੇ ਮਜ਼੍ਹਬੀ ਸਿੱਖ ਦਾ ਰਿਸ਼ਤਾ ਕਿਵੇਂ ਆ। ਆਪਣੇ ਪਿੰਡਾਂ ਦੇ ਵਿੱਚ ਹੈ ਨਾ, ਸਾਰੇ ਜੱਟ ਸਿੱਖ, ਮਜ਼੍ਹਬੀ ਸਿੱਖ ਭਾਈਚਾਰਾ ਇਕੱਠੇ ਰਹਿੰਦੇ ਆ, ਇਕੱਠੇ ਵਿਚਰਦੇ ਆ, ਇਕੱਠੇ ਖੇਤਾਂ ਵਿੱਚ ਕੰਮ ਕਰਦੇ ਆ। ਪਰ ਇਹ ਬੰਦਾ ਪਤਾ ਨਹੀਂ ਕਿਉਂ ਇੰਨਾ ਪਾੜਾ ਪਾ ਰਿਹਾ। ਇਹ ਗਰਾਊਂਡ ਲੈਵਲ 'ਤੇ ਇਹਨੇ ਮੇਰੇ ਖਿਆਲ ਦੇ ਵਿੱਚ ਅੱਜ ਤੱਕ ਕਦੇ ਕੋਈ ਕੰਮ ਨਹੀਂ ਕੀਤਾ ਹੋਣਾ। ਇਹਨੇ ਕਿਤੇ ਐਸਸੀ ਭਾਈਚਾਰੇ ਵਾਸਤੇ ਵੀ ਕਦੇ ਕੋਈ ਕੰਮ ਨਹੀਂ ਕੀਤਾ ਹੋਣਾ। ਕਦੇ ਕੋਈ ਇੱਕ ਵੀ ਦਿਖਾ ਦੇ ਇਹ ਵੀ ਇੱਥੇ ਮੈਂ ਇਹਨਾਂ ਨੂੰ ਹੱਕ ਲੈ ਕੇ ਦਿੱਤੇ ਆ ਜਾਂ ਮੈਂ ਇੱਥੇ ਇਹਨਾਂ ਲਈ ਗਰਾਊਂਡ 'ਤੇ ਕੰਮ ਕੀਤਾ। ਤੇ ਪਰ ਫੋਨ 'ਤੇ ਲਾਈਵ ਹੋ ਕੇ ਬੋਲਣਾ ਇਹਨੂੰ ਬਹੁਤ ਆਉਂਦਾ, ਬਹੁਤ ਜ਼ਿਆਦਾ ਬਕਵਾਸ ਕਰਦਾ। ਇੰਨੀ ਬਕਵਾਸ ਨਹੀਂ ਕਰਨੀ ਚਾਹੀਦੀ। ਕਿ ਇਹਦੇ 'ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ? ਇਹ ਇੱਕ ਪਾੜਾ ਪਾਉਣ ਵਾਲੀ ਗੱਲਬਾਤ ਆ। ਇਸ ਨਾਲ ਲੋਕਾਂ ਦੇ ਵਿੱਚ ਗੁੱਸਾ ਵੱਧਦਾ। ਕੱਲ੍ਹ ਨੂੰ ਕੋਈ ਆਪਸੀ ਮੰਨ ਲਓ, ਮੰਨ ਲਾ ਇਹ ਬੰਦੇ ਦੀ ਅੱਗ ਲਾਈ ਇੰਨੀ ਗਾਂਹ ਜਾ ਵੜੇ ਕਿ ਐਸਸੀ ਭਾਈਚਾਰੇ ਦੇ ਕੋਈ ਲੋਕ ਜਾਂ ਜੱਟ ਸਿੱਖ ਭਾਈਚਾਰੇ ਦੇ ਲੋਕ ਆਪਸ ਵਿੱਚ ਲੜ ਪੈਣ। ਜਿਵੇਂ ਇਹ ਭੜਕਾ ਰਿਹਾ ਲੋਕਾਂ ਨੂੰ, ਇਹ ਬੋਲ ਰਿਹਾ, ਤੇ ਓਬਵੀਅਸ ਜਿਹੀ ਗੱਲ ਆ ਵੀ ਕਈ ਵਾਰ ਲੋਕ ਪਿੱਛੇ ਲੱਗ ਜਾਂਦੇ ਆ। ਮੇਰੀ ਪਹਿਲੀ ਗੱਲ ਤਾਂ ਸਾਰੇ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਆ, ਇਹੋ ਜਿਹੇ ਬੰਦਿਆਂ ਦੀ ਗੱਲ ਨਾ ਸੁਣੋ, ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਨੂੰ ਬਲੌਕ ਕਰ ਦਿਓ, ਇਹਨਾਂ ਦੀ ਵੀਡੀਓ ਵੇਖਣਾ ਬੰਦ ਕਰ ਦਿਓ। ਇੱਕ ਗੁਰਿੰਦਰ ਸਿੰਘ ਰੰਘਰੇਟਾ, ਇੱਕ ਗਿਆਨੀ ਬੂਟਾ ਸਿੰਘ ਆ, ਉਹਦਾ ਵੀ ਇਹੀ ਕੰਮ ਆ। ਉਹਨੇ ਵੀ ਸਿਰਫ ਭੜਕਾਉਣਾ ਫੋਨ 'ਤੇ ਲਾਈਵ ਹੋ ਕੇ, ਉਹ ਵੀ ਬਹੁਤ ਬਕਵਾਸ ਮਾਰਦਾ ਤੇ ਜੱਟ ਐਂ ਆ, ਜੱਟ ਉਹ ਆ, ਜੱਟ ਆ। ਇਹ ਬਹੁਤ ਗਲਤ ਕਰ ਰਹੇ ਆ, ਇੱਦਾਂ ਨਹੀਂ ਹੁੰਦਾ। ਜਿਵੇਂ ਕਿ ਇਹ ਬੋਲ ਰਿਹਾ ਸੀਗਾ, ਜੱਟਾਂ ਦੀ ਕੁੜੀ ਦੇ ਭਈਆਂ ਦਾ ਦਿਲ ਆ ਗਿਆ, ਜੱਟਾਂ ਦੀ ਕੁੜੀ 'ਤੇ ਫਲਾਨਾ ਹੋ ਗਿਆ, ਧਮਕਾਨਾ ਹੋ ਗਿਆ। ਇਹ ਮਾੜੀਆਂ ਗੱਲਾਂ। ਆਪਾਂ ਕਿਸੇ ਨੂੰ ਜੇ ਮੰਨ ਲਾ ਇੱਕ ਬੰਦਾ ਗਲਤ ਹੋ ਸਕਦਾ, ਤੇਰਾ ਕਿਸੇ ਨਾਲ ਪਰਸਨਲੀ ਰੌਲਾ ਕਿਸੇ ਜੱਟ ਨਾਲ, ਤੂੰ ਉਹਦੇ ਨਾਲ ਗੱਲਬਾਤ ਕਰ, ਤੂੰ ਸਾਰੀ ਕਮਿਊਨਿਟੀ ਨੂੰ ਨਹੀਂ ਨਾ ਟਾਰਗੇਟ ਕਰ ਸਕਦਾ। ਜੇ ਆਪਣਾ ਕਿਸੇ ਇੱਕ ਬੰਦੇ ਨਾਲ ਰੌਲਾ, ਆਪਾਂ ਉਹਦੇ ਨਾਲ ਗੱਲਬਾਤ ਕਰ ਸਕਦੇ ਹਾਂ, ਨਾ ਕਿ ਆਪਾਂ ਸਾਰੀ ਕਮਿਊਨਿਟੀ ਨੂੰ ਬਦਨਾਮ ਕਰੀਏ ਇਹਦੇ ਵਿੱਚ। ਠੀਕ ਹੈ, ਜਿਹਦੇ ਨਾਲ ਤੇਰਾ ਕੋਈ ਆਪਦਾ ਪਰਸਨਲੀ ਮੈਟਰ ਆ, ਉਹਦੇ ਨਾਲ ਨਿਬੇੜ ਬਈ। ਤੂੰ ਸਾਰੇ ਹੀ ਜੱਟਾਂ ਨੂੰ ਕਿਉਂ ਮਾੜਾ ਬੋਲ ਰਿਹਾ?
ਇਹਦੇ ਵਿੱਚ ਕੋਈ ਸਾਡੀ, ਅਸੀਂ ਇਹ ਨਹੀਂ ਕਹਿ ਰਹੇ ਵੀ ਅਸੀਂ ਕੋਈ ਹੈ ਨਾ ਵੀ ਜੱਟਾਂ ਦੀ ਕੋਈ ਬਾਹਲੀ ਸਾਈਡ ਲੈ ਰਹੇ ਹਾਂ, ਨੋਰਮਲੀ ਗੱਲ ਕਰ ਰਹੇ ਹਾਂ। ਹੁਣ ਆਪ ਤੁਸੀਂ ਵੇਖ ਲਓ, ਆਪ ਹੀ ਕਿਸਾਨੀ ਅੰਦੋਲਨ ਹੋਇਆ, ਉਹ ਵੀ ਤਾਂ ਜਿਹੜਾ ਜਿੱਤ ਕੇ ਆਏ ਸੀ ਉਹ ਜੱਟ, ਉਹਦੇ ਵਿੱਚ ਵੀ ਆਪਾਂ ਨੂੰ ਪਤਾ ਵੀ ਜੱਟ ਸਿੱਖ ਭਾਈਚਾਰਾ ਅਤੇ SC ਭਾਈਚਾਰਾ, ਮਜ਼ਦੂਰ ਭਾਈਚਾਰਾ ਇਕੱਠਿਆਂ ਨੇ ਜਿੱਤ ਕੇ ਆਂਦਾ। ਪਰ ਕਦੇ ਵੀ ਇਹ ਜੱਟਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਜੱਟਾਂ ਨੇ ਜਿੱਤ ਕੇ ਆਂਦਾ। ਉਹ ਇਹੀ ਕਹਿੰਦੇ ਰਹੇ ਵੀ ਹਾਂ, ਕਿਸਾਨ ਮਜ਼ਦੂਰ ਦੋਨਾਂ ਨੇ ਰਲ ਕੇ ਇਹ ਮੋਰਚਾ ਜਿੱਤਿਆ, ਕਿਉਂਕਿ ਮਜ਼ਦੂਰਾਂ ਨੇ ਅਤੇ ਕਿਸਾਨਾਂ ਨੇ ਹੀ ਮੋਰਚਾ ਜਿੱਤਿਆ ਸੀ। ਆਪਾਂ ਨੂੰ ਵੀ ਪਤਾ ਵੀ ਕਿਸਾਨ ਸਾਰੇ ਜੱਟ ਹੀ ਸੀਗੇ, ਪਰ ਉਹਨੇ ਕਦੇ ਇਹ ਨਹੀਂ ਕਿਹਾ ਵੀ ਜੱਟਾਂ ਨੇ ਅਤੇ ਮਜ਼ਦੂਰਾਂ ਨੇ ਜਿੱਤਿਆ। ਉਹ ਹੈ ਕਿਸਾਨ ਹੀ ਕਹਿੰਦੇ ਆਪਣੇ ਆਪ ਨੂੰ। ਜਦੋਂ ਪੰਜਾਬ ਦੇ ਵਿੱਚ ਕੋਈ ਵਿਪਤਾ ਆਉਂਦੀ ਹੈ, ਕਦੇ ਕੁਛ ਹੈ ਨਾ, ਕਰੋਨਾ ਆ ਗਿਆ ਜਾਂ ਕਿਤੇ ਕੁਛ ਆ ਗਿਆ, ਜੱਟ ਸਿੱਖ ਭਾਈਚਾਰਾ ਹੀ ਆਪਣੇ ਟਰੈਕਟਰ ਲੈ ਕੇ ਅੱਗੇ ਜਾਂਦਾ। ਆਪਾਂ ਨੂੰ ਪਤਾ ਹੁਣ ਹੜ੍ਹ ਆਏ ਸੀਗੇ, ਫਲੱਡ ਆਏ ਸੀਗੇ, ਜਿੱਥੇ ਸੜਕਾਂ ਦਿਸਣੋਂ ਹਟ ਗਈਆਂ ਸੀਗੀਆਂ, ਸਾਰਾ ਕੁਛ ਬੰਦ ਹੋ ਗਿਆ ਸੀਗਾ, ਉੱਥੇ ਜੱਟ ਸਿੱਖ ਭਾਈਚਾਰਾ ਹੀ ਆਪਣੇ ਟਰੈਕਟਰ ਲੈ ਕੇ ਗਿਆ ਸੀਗਾ, ਜਦੋਂ ਲੰਗਰ ਲੈ ਕੇ ਲੋਕਾਂ ਦੀ ਮਦਦ ਵਾਸਤੇ ਗਿਆ ਸੀ। ਪਰ ਇਹ ਬੰਦਾ ਬੈਠਾ ਫੋਨ 'ਤੇ ਬਕਵਾਸ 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 ਕਰੀ ਜਾਂਦਾ। ਤੂੰ ਕਦੇ ਗਰਾਊਂਡ 'ਤੇ ਤਾਂ ਆ ਕੇ ਦੇਖ ਯਾਰ ਵੀ ਐਸਸੀ ਭਾਈਚਾਰੇ ਨਾਲ ਜੱਟਾਂ ਦੀ ਬਣਦੀ ਕਿਵੇਂ ਆ। ਨੌ ਮਾਸ ਦਾ ਰਿਸ਼ਤਾ ਯਾਰ ਸਾਡਾ ਤਾਂ ਇੱਕ, ਤੇ ਤੂੰ ਬੈਠਾ ਇੱਥੇ ਪਾੜਾ ਪਾਉਣ ਵਾਲੀਆਂ ਗੱਲਾਂ ਕਰੀ ਜਾਂਦਾ। ਇੱਕ ਇਹ ਇੱਕ ਗਿਆਨੀ ਬੂਟਾ ਸਿੰਘ ਦਾ ਵੀ ਇਹੀ ਗੱਲ ਆ। ਹੋ ਸਕਦਾ ਨਾ ਇਹ ਦੋਨਾਂ ਵਿੱਚੋਂ ਕੋਈ ਨਾ ਕੋਈ ਕੱਲ੍ਹ ਨੂੰ ਸਾਡੇ 'ਤੇ ਹੀ ਵੀਡੀਓ ਪਾ ਦੇ। ਪਹਿਲੀ ਗੱਲ ਤਾਂ ਮੈਂ ਸਾਰੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ, ਬਾਈ ਜੀ ਪਲੀਜ਼ ਮੇਰੀ ਰਿਕੁਐਸਟ ਆ, ਇਹ ਦੋਨੇ ਬੰਦਿਆਂ ਦਾ, ਗਿਆਨੀ ਬੂਟਾ ਸਿੰਘ ਅਤੇ ਗੁਰਿੰਦਰ ਸਿੰਘ ਰੰਘਰੇਟਾ, ਇਹਨਾਂ ਦੋਨਾਂ ਦਾ ਬਾਈਕਾਟ ਕਰੋ। ਇਹਨਾਂ ਦੀ ਇੰਟਰਵਿਊ ਲੈਣ ਦੀ ਕੋਈ ਲੋੜ ਨਹੀਂ, ਇਹਨਾਂ ਦੇ ਕੋਲੇ ਨਾ ਜਾਓ, ਇਹਨਾਂ ਨੂੰ ਇਗਨੋਰ ਕਰੋ, ਆਪ ਹੀ ਚੁੱਪ ਕਰ ਜਾਣਗੇ ਇਹ। ਇਹਨਾਂ ਨੂੰ ਵੇਖਣਾ ਬੰਦ ਕਰ ਦਿਓ। ਮੈਂ ਐਸਸੀ ਭਾਈਚਾਰੇ ਨੂੰ ਵੀ ਬੇਨਤੀ ਕਰਦਾ, ਪਲੀਜ਼ ਬਾਈ, ਇਹ ਆਪਣੇ ਵਿੱਚ ਪਾੜਾ ਪਾਉਣ ਵਾਲੀ ਗੱਲ ਕਰ ਰਿਹਾ, ਇਹਦੀਆਂ ਵੀਡੀਓ ਦੇਖਣੀਆਂ ਦੋਨਾਂ ਦੀਆਂ ਬੰਦ ਕਰ ਦਿਓ। ਕੱਲ੍ਹ ਨੂੰ ਹੋ ਸਕਦਾ ਕੋਈ ਬੰਦਾ ਕੋਈ ਇਹਦੀ ਚੱਕ ਵਿੱਚ ਆਇਆ, ਕੱਲ੍ਹ ਨੂੰ ਲੜਾਈ ਹੋ ਜੇ। ਜਿਵੇਂ ਜੱਟਾਂ ਬਾਰੇ ਬੋਲ ਰਿਹਾ ਸੀ, ਉਹਦੇ ਲੁਧਿਆਣੇ ਵਿੱਚ ਇਕੱਠ ਵੀ ਹੋਇਆ, ਜੇ ਉਹਦੇ ਰੱਬ ਨਾ ਕਰੇ ਕੋਈ ਹੀਮ ਕੀਮ ਹੋ ਜਾਂਦੀ ਉੱਥੇ, ਕੌਣ ਜ਼ਿੰਮੇਵਾਰ ਸੀਗਾ? ਬੋਲ ਤਾਂ ਇਹੀ ਰਿਹਾ ਸੀ ਮਾੜਾ ਚੰਗਾ, ਤਾਂ ਹੀ ਇਕੱਠੇ ਹੋਏ ਸੀਗੇ। ਰੰਗਰੇਟਾ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੈਤਾ ਜੀ ਨੂੰ ਦਿੱਤਾ ਸੀਗਾ। ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਉਹ ਜਾਤਾਂ ਪਾਤਾਂ ਖਤਮ ਕਰ ਰਹੇ ਸੀਗੇ, ਪਰ ਇਹ ਬੰਦਾ ਰੰਗਰੇਟਾ ਸ਼ਬਦ ਆਪਣੇ ਮਗਰ ਲਾ ਕੇ ਇਹ ਸਮਾਜ ਵਿੱਚ ਪਾੜਾ ਪਾਉਣ ਵਾਲੀ ਗੱਲ ਕਰ ਰਿਹਾ। ਆਪਾਂ ਨੂੰ ਸਾਰਿਆਂ ਨੂੰ ਪਤਾ, ਜਦੋਂ ਆਪਾਂ ਕਿਸੇ ਇੱਕ ਕਮਿਊਨਿਟੀ ਨੂੰ, ਖਾਸ ਤਬਕੇ ਨੂੰ ਲੈ ਕੇ ਆਪਾਂ ਬੋਲਾਂਗੇ ਤਾਂ ਪਾੜਾ ਵਧੂਗਾ। ਇਹ ਨਿੱਤ ਲਾਈਵ ਹੋ ਕੇ ਛਾਤੀ 'ਤੇ ਹੱਥ ਮਾਰ ਮਾਰ ਕੇ ਮੈਂ ਆਹ, ਮੈਂ ਆਹ, ਮੈਂ ਆਹ, ਐਂ ਕਰੀ ਜਾਂਦਾ, ਬਾਹਾਂ ਖਿਲਾਰ ਖਿਲਾਰ ਕੇ। ਤੁਸੀਂ ਇੱਕ ਦੱਸ ਦਿਓ ਕਿੱਦੇ ਇਹ ਬੰਦੇ ਨੇ ਗਰਾਊਂਡ 'ਤੇ ਆ ਕੇ ਕੰਮ ਕੀਤਾ, ਕਿਹੜੇ ਧਰਨੇ 'ਚ ਆਇਆ ਹੋਵੇ ਇਹ ਬੰਦਾ, ਕਿਤੇ ਇਹਨੇ ਐਸਸੀ ਭਾਈਚਾਰੇ ਵਾਸਤੇ ਇਹ ਬੰਦਾ ਇੱਕ ਵਾਰ ਇੱਕ ਦੱਸ ਦੇ ਵੀ ਇੱਥੇ ਮੈਂ ਐਸਸੀ ਭਾਈਚਾਰੇ ਦੀਆਂ ਵਾਸਤੇ ਕੰਮ ਕੀਤਾ ਜਾਂ ਇਹਨਾਂ ਨੂੰ ਹੱਕ ਲੈ ਕੇ ਦਿੱਤੇ ਆ। ਇੱਕ ਵੀ ਦੱਸ ਦੇ ਪੁਆਇੰਟ ਜਿੱਥੇ ਇਹ ਬੰਦਾ ਖੜ੍ਹਾ ਹੋਵੇ ਐਸਸੀ ਭਾਈਚਾਰੇ ਲਈ, ਸਿਰਫ ਫੋਨ 'ਤੇ ਬੋਲਣ ਵਾਲਾ ਬੰਦਾ। ਅੱਜ ਵੀ ਆਪਾਂ ਨੂੰ ਪਤਾ ਮਜ਼ਦੂਰਾਂ ਨੂੰ ਬਹੁਤ ਲੋੜ ਆ ਅੱਜ ਵੀ ਉਹਨਾਂ ਦਾ ਮਜ਼ਾਕ ਉਡਾਇਆ ਜਾਂਦਾ ਕਈ ਕਈ ਥਾਵਾਂ 'ਤੇ। ਉਹਨਾਂ ਨਾਲ ਖੜ੍ਹਨ ਦੀ ਲੋੜ ਆ, ਖੜ੍ਹੇ ਨਾ ਜਾ ਕੇ। ਪਰ ਜੱਟ ਸਿੱਖ ਭਾਈਚਾਰਾ ਹਜੇ ਅੱਜ ਵੀ ਮਜ਼ਦੂਰਾਂ ਦੇ ਨਾਲ ਖੜ੍ਹਦਾ, ਐਸਸੀ ਭਾਈਚਾਰੇ ਦੇ ਨਾਲ ਖੜ੍ਹਦਾ। ਤੁਹਾਨੂੰ ਵੀ ਪਤਾ, ਪੰਜਾਬ ਦੇ ਵਿੱਚ ਕੈਬਨਿਟ ਮੰਤਰੀ ਜਿਹੜੇ ਹੈਗੇ, ਉਹਨਾਂ ਦੇ ਬਾਰਾਂ ਦੇ ਮੂਹਰੇ 3 ਰੋਜ਼ਾ ਪੇਂਡੂ ਖੇਤ ਮਜ਼ਦੂਰ ਯੂਨੀਅਨਾਂ ਨੇ ਸਾਰਿਆਂ ਨੇ ਇਕੱਠਾ ਹੋ ਕੇ ਮਜ਼ਦੂਰ ਯੂਨੀਅਨ ਨੇ ਧਰਨਾ ਲਾਇਆ ਸੀਗਾ ਅਤੇ ਉਸ ਧਰਨੇ ਦੇ ਵਿੱਚ ਜਿਹੜੀ ਲੰਗਰ ਦੀ ਸੇਵਾ ਸੀਗੀ, ਉਹ ਜੱਟ ਸਿੱਖ ਹੀ ਕਰ ਰਹੇ ਸੀਗੇ। ਪਤਾ ਉਹਨਾਂ ਨੂੰ ਬਈ ਮਜ਼ਦੂਰ ਭਾਈਚਾਰਾ ਇੰਨੀ ਪਹੁੰਚ ਨਹੀਂ ਰੱਖਦਾ, ਇਸੇ ਕਰਕੇ ਜੱਟ ਸਿੱਖ ਭਾਈਚਾਰਾ ਉਹਨਾਂ ਦੇ ਨਾਲ ਖੜ੍ਹਦਾ। ਪਤਾ ਉਹਨਾਂ ਨੂੰ ਬਈ ਮਜ਼ਦੂਰ ਭਾਈਚਾਰੇ ਕੋਲੇ ਸੰਘਰਸ਼ ਕਰਨ ਕੇ ਜੋਗੇ ਹੀ ਹੁੰਦੇ ਆ, ਇਸ ਕਰਕੇ ਜੱਟ ਸਿੱਖ ਭਾਈਚਾਰਾ ਹਮੇਸ਼ਾ ਨਾਲ ਖੜ੍ਹਦਾ। ਉਹਨਾਂ ਦੇ ਵਾਸਤੇ ਲੰਗਰ ਦੀ ਸੇਵਾ ਕੀਤੀ ਹੈ, ਉਹਨਾਂ ਦੇ ਨਾਲ ਖੜ੍ਹਦਾ। ਪਰ ਇਹ ਬੰਦਾ ਨਿੱਤ ਲਾਈਵ ਹੋ ਕੇ ਬੋਲਦਾ ਹੈ, ਬਕਵਾਸ ਕਰਦਾ, ਇਹਦਾ ਹੱਕ ਕੀ ਬਣਦਾ? ਕੀ ਪ੍ਰਸ਼ਾਸਨ ਇਹ 'ਤੇ ਕੋਈ ਕਾਰਵਾਈ ਕਰੂਗਾ? ਸਖਤ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਸਾਡੀ ਅਪੀਲ ਆ, ਇਸ ਬੰਦੇ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਅਤੇ ਗਿਆਨੀ ਬੂਟਾ ਸਿੰਘ, ਇਹ ਦੋਵੇਂ ਸਮਾਜ ਦੇ ਵਿੱਚ ਪਾੜਾ ਪਾ ਰਹੇ ਆ, ਇਹਨਾਂ ਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ। ਅਤੇ ਸਾਰੇ ਪੰਜਾਬ ਵਾਸੀਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰ ਦਿਓ, ਇਹਨਾਂ ਦੇ ਪੇਜ ਬਲੌਕ ਕਰ ਦਿਓ, ਕਿਉਂਕਿ ਇਹ ਬੰਦੇ, ਇਹਨਾਂ ਦਾ ਮਕਸਦ ਇੱਕ ਹੀ ਹੈ, ਲੜਾਉਣਾ ਆਪਸ ਵਿੱਚ। ਇਹ ਲੜਾਉਣਾ ਚਾਹੁੰਦੇ ਆ, ਪਰ ਆਪਣੇ ਪੰਜਾਬ ਦੇ ਲੋਕ ਬਹੁਤ ਸਮਝਦਾਰ ਆ। ਪਲੀਜ਼ ਮੇਰੀ ਰਿਕੁਐਸਟ ਆ, ਇਹਨਾਂ ਦੋਨਾਂ ਬੰਦਿਆਂ ਦੇ, ਗਿਆਨੀ ਬੂਟਾ ਸਿੰਘ ਅਤੇ ਗੁਰਿੰਦਰ ਸਿੰਘ ਰੰਘਰੇਟਾ, ਇਹਨਾਂ ਦੇ ਪੇਜਾਂ ਨੂੰ ਬਲੌਕ ਕਰ ਦਿਓ ਅਤੇ ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰ ਦਿਓ, ਕਿਉਂਕਿ ਇਹ ਪੰਜਾਬ ਦੇ ਵਿੱਚ ਪਾੜਾ ਬਹੁਤ ਵੱਡਾ ਪਾ ਰਹੇ ਆ। ਭਗਵੰਤ ਮਾਨ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ, ਮਾਨ ਸਾਹਿਬ ਜੀ, ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਵੀ ਇੱਕ ਜੱਟ ਸਿੱਖ ਭਾਈਚਾਰੇ ਨੂੰ ਬਿਲੋਂਗ ਕਰਦੇ ਹੋ। ਇਹ ਬੰਦਾ ਕਿੰਨਾ ਗਲਤ ਬੋਲ ਰਿਹਾ ਜੱਟ ਸਿੱਖ ਦੀਆਂ ਕੁੜੀਆਂ ਬਾਰੇ, ਕਿੰਨਾ ਜ਼ਿਆਦਾ ਗਲਤ ਬੋਲ ਰਿਹਾ ਹੈ, ਅਤੇ ਤੁਸੀਂ ਇਸ 'ਤੇ ਕੋਈ ਕਾਰਵਾਈ ਬਣਦੀ ਜ਼ਰੂਰ ਕਰਵਾਓ। ਸਿਰਫ ਇਹ ਸਿਕਿਉਰਟੀਆਂ ਲੈਣ ਦੇ ਮਾਰੇ ਬੋਲੀ ਜਾਂਦੇ ਆ, ਮੈਨੂੰ ਤਾਂ ਇਹੀ ਲੱਗਦਾ ਇਹਨਾਂ ਦਾ ਪਰਪਸ ਸਿਰਫ ਸਿਕਿਉਰਿਟੀ ਲੈਣਾ, ਕਿਉਂਕਿ ਇਹਨਾਂ ਨੂੰ ਪਤਾ ਵੀ ਅਸੀਂ ਜੇ ਕਿਸੇ ਬਾਰੇ ਮਾੜਾ ਚੰਗਾ ਬੋਲਾਂਗੇ ਤਾਂ ਸਾਨੂੰ ਕੋਈ ਧਮਕੀ ਆਊਗੀ ਜਾਂ ਕੁਛ ਆਊਗਾ, ਅਸੀਂ ਸਿਕਿਉਰਟੀਆਂ ਨਾਲ ਰੱਖਾਂਗੇ। ਗਿਆਨੀ ਬੂਟਾ ਸਿੰਘ ਦਾ ਵੀ ਇਹੀ ਕੰਮ ਆ ਅਤੇ ਇਹਦਾ ਵੀ ਇਹੀ ਕੰਮ ਆ ਰੰਘਰੇਟੇ ਦਾ। ਇਹ ਦੋਵੇਂ ਸੇਮ ਚੀਜ਼ ਕਰਦੇ ਆ, ਦੋਵੇਂ ਜਮਾਂ ਸੇਮ ਚੀਜ਼ ਕਰਦੇ ਆ। ਇਹ ਉਹੀ ਕੁਛ ਉਹ ਬੋਲ ਰਿਹਾ, ਉਹੀ ਕੁਛ ਇਹ ਬੋਲਦਾ ਗਾ। ਇਹਨਾਂ ਦੋਨਾਂ ਦਾ ਕੰਮ ਇੱਕ ਹੀ ਆ, ਪਾੜੋ ਜੱਟ ਸਿੱਖ ਭਾਈਚਾਰੇ ਨੂੰ ਅਤੇ ਐਸਸੀ ਭਾਈਚਾਰੇ ਨੂੰ। ਇਹ ਪਾੜਨ ਦੀ ਕੋਸ਼ਿਸ਼ ਕਰ ਰਹੇ ਆ ਅਤੇ ਲੜਾਉਣ ਦੀ ਕੋਸ਼ਿਸ਼ ਕਰ ਰਹੇ ਆ। ਸੋ ਪਲੀਜ਼ ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਦੇ ਪੇਜ ਕਰ ਦਿਓ ਬਲੌਕ ਅਤੇ ਇਹਨਾਂ ਨੂੰ ਵੇਖਣਾ ਬੰਦ ਕਰ ਦਿਓ।
ਬਹੁਤ ਇਹ ਸਿਰਫ ਫੋਨ ਤੇ ਬੋਲਣ ਜੋਗੇ ਆ, ਕਦੇ ਇਹਨਾਂ ਨੇ ਗਰਾਊਂਡ ਤੇ ਆ ਕੇ ਅਜੇ ਤੱਕ ਕਦੇ ਕੰਮ ਨਹੀਂ ਕੀਤਾ ਹੋਣਾ ਕਦੇ ਵੀ। ਤੇ ਸਾਰੇ ਮੇਰੇ ਪੱਤਰਕਾਰ ਭਾਈਚਾਰੇ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਇਹਨਾਂ ਦੀਆਂ ਇੰਟਰਵਿਊ ਕਰਨੀਆਂ ਬੰਦ ਕਰ ਦਿਓ, ਇਹਨਾਂ ਦਾ ਬਾਈਕਾਟ ਕਰ ਦਿਓ, ਇਹਨਾਂ ਕੋਲੇ ਜਾਣਾ ਹੀ ਨਹੀਂ। ਬਹੁਤ ਘੱਟ ਪੱਤਰਕਾਰ ਇਹਨਾਂ ਕੋਲੇ ਜਾਂਦੇ, ਕੋਈ ਵਿਰਲਾ ਵਾਂਝਾ ਹੀ ਜਾਂਦਾ ਗਾ, ਵੈਸੇ ਤਾਂ ਇਹਨਾਂ ਕੋਲੇ ਕੋਈ ਜਾਂਦਾ ਨਹੀਂ ਗਾ, ਸਾਰਿਆਂ ਦਾ ਬੰਦ ਹੀ ਕੀਤਾ ਵਾ। ਸੋ ਜਿਹੜੇ ਵੀ ਕੋਈ ਜਾ ਵੀ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਬਾਈ, ਇਹਨਾਂ ਕੋਲੇ ਜਾਣਾ ਬੰਦ ਕਰ ਦਿਓ, ਇਹਨਾਂ ਨੂੰ ਸਾਈਡ ਕਰ ਦਿਓ, ਕਿਉਂਕਿ ਇਹ ਸਿਰਫ ਔਰ ਸਿਰਫ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਬੋਲ ਬੋਲ ਕੇ। ਤੇ ਪਹਿਲਾਂ ਹੀ ਪੰਜਾਬ ਦੇ ਤਾਂ ਹਾਲਾਤ ਕੀ ਹੋਏ ਪਏ ਆ, ਇਹ ਬੰਦੇ ਹੋਰ ਵੱਧ ਪਾੜਾ ਪਾ ਰਹੇ ਆ। ਸੋ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਵੀਡੀਓ ਸਾਰੇ ਲੋਕਾਂ ਤੱਕ ਪਹੁੰਚਦੀ ਹੋ ਜੇ ਤੇ ਇਹ ਦੋ ਬੰਦਿਆਂ ਨੂੰ ਸਬਕ ਮਿਲ ਸਕੇ, ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਤੇ ਗਿਆਨੀ ਬੂਟਾ ਸਿੰਘ। ਇਹਨਾਂ ਤੱਕ ਆਪਣੀ ਵੀਡੀਓ ਪਹੁੰਚਦੀ ਕਰ ਦਿਓ, ਇੰਨੀ ਕੁ ਜ਼ਿਆਦਾ ਸ਼ੇਅਰ ਕਰਨੀ ਆਪਣੀ ਵੀਡੀਓ ਤੁਸੀਂ, ਤੇ ਤਾਂ ਕਿ ਇਹ ਵੀਡੀਓ ਇਹਨਾਂ ਤੱਕ ਵੀ ਪਹੁੰਚਦੀ ਹੋ ਜੇ ਤੇ ਸਾਰੇ ਪੰਜਾਬ ਵਾਸੀਆਂ ਤੱਕ, ਪੰਜਾਬੀ ਲੋਕਾਂ ਤੱਕ, ਭੈਣਾਂ ਭਰਾਵਾਂ ਤੱਕ ਆਪਣੀ ਵੀਡੀਓ ਇਹ ਪਹੁੰਚਦੀ ਕਰ ਦਿਓ ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਨਾ ਇਹ ਦੋਵੇਂ ਬੰਦੇ ਕੀ ਕੰਮ ਕਰ ਰਹੇ ਆ। ਇਹਨਾਂ ਦੀਆਂ ਆਈਡੀਆਂ ਨੂੰ ਬਲੌਕ ਕਰ ਦਿਓ, ਇਹਨਾਂ ਦੇ ਪੇਜਾਂ ਨੂੰ ਬਲੌਕ ਕਰੋ YouTube ਤੋਂ, Facebook ਤੋਂ, ਇਹਨਾਂ ਦੀ ਇਨਕਮ ਆਉਣੀ ਬੰਦ ਹੋ ਜੇ, ਕਿਉਂਕਿ ਬਕਵਾਸ ਹੀ ਤਾਂ ਕਰਦੇ ਇਹਨਾਂ ਨੂੰ ਵਿਊ ਆਉਂਦੇ ਆ, ਉਹਦੇ ਤੋਂ ਪੈਸੇ ਕਮਾਉਂਦੇ ਆ ਚਾਰ। ਜਦੋਂ ਆਪਾਂ ਇਹਨਾਂ ਨੂੰ ਵੇਖਾਂਗੇ ਨਾ, ਇਹਨਾਂ ਨੂੰ ਬੰਦ ਕਰੋ, ਇਹਨਾਂ ਨੂੰ ਆਪ ਹੀ ਪਤਾ ਲੱਗੂਗਾ ਬਈ ਐਸਸੀ ਭਾਈਚਾਰੇ ਦਾ ਤੇ ਜੱਟ ਸਿੱਖ ਭਾਈਚਾਰੇ ਵਿੱਚ ਕਿੰਨੀ ਏਕਤਾ, ਕਿੰਨਾ ਏਕਾ। ਇਹਨਾਂ ਨੂੰ ਰਲ ਕੇ ਆਪਾਂ ਦੋਵੇਂ ਕਮਿਊਨਿਟੀਆਂ, ਜੱਟ ਸਿੱਖ ਤੇ ਐਸਸੀ ਭਾਈਚਾਰਾ, ਦੋਵੇਂ ਰਲ ਕੇ ਰਹੋ, ਆਪਾਂ ਰਲ ਕੇ ਹੀ ਰਹਿ ਰਹੇ ਹਾਂ ਤੇ ਦੋਵੇਂ ਰਲ ਕੇ ਇਹਨਾਂ ਦੋਨਾਂ ਬੰਦਿਆਂ ਨੂੰ ਆਪਾਂ ਸਬਕ ਸਿਖਾਈਏ। ਇਹਨਾਂ ਦੀਆਂ ਆਈਡੀਆਂ ਫੇਸਬੁੱਕ, YouTube ਤੋਂ ਬਲੌਕ ਕਰ ਦਿਓ। ਆਪਾਂ ਨੂੰ ਸਾਰਿਆਂ ਨੂੰ ਪਤਾ ਪਿੰਡਾਂ ਦੇ ਵਿੱਚ ਆਪਣੀ ਕਿੰਨੀ ਨੇੜਤਾ ਜੱਟ ਸਿੱਖ ਭਾਈਚਾਰੇ ਦੀ ਤੇ ਐਸਸੀ ਭਾਈਚਾਰੇ ਦੀ, ਨਹੁੰ ਮਾਸ ਦੇ ਰਿਸ਼ਤੇ ਵਾਲੀ ਗੱਲ ਆ, ਇਕੱਠੇ ਖੇਤਾਂ 'ਚ ਕੰਮ ਕਰਦੇ ਆ, ਇਕੱਠੇ ਇੱਕ ਦੂਜੇ ਦੇ ਕੰਮ ਆਉਂਦੇ ਆ, ਹੈ ਨਾ। ਤੇ ਪਰ ਇਹ ਬੰਦੇ ਬਹੁਤ ਜ਼ਿਆਦਾ ਪਾੜਾ ਪਾ ਰਹੇ ਆ। ਇਹ ਬੰਦੇ ਨੇ ਤਾਂ ਇੱਥੋਂ ਤੱਕ ਕਹਿ ਤਾ ਸੀਗਾ ਗੁਰਿੰਦਰ ਸਿੰਘ ਰੰਘਰੇਟੇ ਨੇ ਵੀ ਜਦੋਂ ਕਿਸਾਨ ਅੰਦੋਲਨ ਦਿੱਲੀ ਚੱਲ ਰਿਹਾ ਸੀ, ਸਾਰੇ ਕਿਸਾਨ ਤਾਂ ਜੱਟ ਤਾਂ ਦਿੱਲੀ ਬੈਠੇ ਸੀਗੇ ਤੇ ਇਹਨਾਂ ਦੇ ਘਰ ਵਾਲਿਆਂ ਨੂੰ ਕੌਣ ਪਿੱਛੋਂ ਗਰਭਵਤੀ ਕਰ ਗਿਆ। ਹੋਰ ਵੀ ਬਹੁਤ ਕੁਛ ਬੋਲਿਆ ਇਹ ਬੰਦਾ, ਜਿਹੜਾ ਆਪਾਂ ਕੈਮਰੇ 'ਤੇ ਨਹੀਂ ਬੋਲ ਸਕਦੇ, ਪਰ ਇਹ ਬੇਸ਼ਰਮ ਲੋਕ ਆ ਜਿਹੜੇ ਇੱਦਾਂ ਹੀ ਬਕਵਾਸ ਮਾਰੀ ਜਾਂਦੇ ਆ ਕੈਮਰਿਆਂ 'ਤੇ। ਬਹੁਤ ਜ਼ਿਆਦਾ ਗਲਤ ਕਰ ਬੋਲ ਰਿਹਾ ਇਹ। ਪ੍ਰਸ਼ਾਸਨ ਨੂੰ ਸਾਡੀ ਅਪੀਲ ਆ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਤੇ ਸਾਰੇ ਆ ਪੰਜਾਬੀ ਭਾਈਚਾਰੇ ਨੂੰ, ਭੈਣਾਂ ਭਰਾਵਾਂ ਨੂੰ ਮੇਰੀ ਬੇਨਤੀ ਆ, ਇਹਨਾਂ ਦੀਆਂ ਵੀਡੀਓ ਦੇਖਣੀਆਂ ਬੰਦ ਕਰ ਦਿਓ, ਇਹਨਾਂ ਦੇ ਪੇਜ ਦੋਨਾਂ ਦੇ ਬਲੌਕ ਕਰ ਦਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਸਾਰਿਆਂ ਤੱਕ ਪਹੁੰਚਦੀ ਹੋ ਜੇ। ਤੇ ਡਾਕਟਰ ਗੁਰਿੰਦਰ ਸਿੰਘ ਰੰਘਰੇਟਾ ਤੇ ਗਿਆਨੀ ਬੂਟਾ ਸਿੰਘ, ਉਹਨਾਂ ਕੋਲੇ ਵੀ ਆਪਣੀ ਇਹ ਵੀਡੀਓ ਪਹੁੰਚਦੀ ਕਰੋ ਤੇ ਇਹਨਾਂ ਨੂੰ ਇਗਨੋਰ ਕਰੋ, ਇਹਨਾਂ ਦੇ ਪੇਜ ਬਲੌਕ ਕਰੋ। ਧੰਨਵਾਦ ਜੀ।